ਸਾਡੇ YouTube channel ਸਮਾਈਲਾ ਟਿਊਟੋਰੀਅਲਸ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ 7ਵੀਂ, ਪਾਠ 1 ਟਾਈਪਿੰਗ ਟਿਊਟਰ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਟਾਈਪਿੰਗ ਟਿਊਟਰ ਬਾਰੇ ਦੱਸਣਾ ਚਾਹਾਂਗਾ ਕਿ ਟਾਈਪਿੰਗ ਟਿਊਟਰ ਕੁਝ ਸੌਫਟਵੇਅਰ ਹੁੰਦੇ ਨੇ ਜਿਨ੍ਹਾਂ ਦੀ ਮਦਦ ਨਾਲ ਅਸੀਂ ਫਾਸਟ ਅਤੇ ਸਹੀ ਟਾਈਪਿੰਗ ਕਰਨਾ ਸਿੱਖ ਸਕਦੇ ਹਾਂ। ਤੇ ਟਾਈਪਿੰਗ ਟਿਊਟਰ ਸਾਨੂੰ ਇਹ ਵੀ ਦੱਸਦੇ ਨੇ ਕਿ ਜਦੋਂ ਅਸੀਂ ਕੀਬੋਰਡ ਤੇ ਟਾਈਪਿੰਗ ਕਰਨੀ ਹੈ, ਸਾਡੀ ਫਿੰਗਰਸ ਦੀ ਪੋਜੀਸ਼ਨ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ। ਜਿਵੇਂ ਤੁਸੀਂ ਨੀਚੇ ਡਾਇਗਰਾਮ 'ਚ ਦੇਖ ਸਕਦੇ ਹੋ ਕਿ ਕਿਹੜੀ ਫਿੰਗਰ ਜਿਹੜੀ ਹੈ ਉਹ ਕਿਹੜੀ ਕੀ ਤੇ ਆਪਾਂ ਸੈੱਟ ਕਰਨੀ ਹੈ। ਤੇ ਸਭ ਤੋਂ ਪਹਿਲਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਨੰਬਰ 1, touch ਟਾਈਪਿੰਗ ਕੀ ਹੈ? ਇਸ ਨੂੰ ਟੱਚ ਟਾਈਪ ਵੀ ਕਿਹਾ ਜਾਂਦਾ ਹੈ। ਟੱਚ ਟਾਈਪਿੰਗ ਕੰਪਿਊਟਰ ਵਿੱਚ ਟਾਈਪ ਕਰਨ ਦੀ ਇੱਕ ਤਕਨੀਕ ਹੈ। ਇਸ ਰਾਹੀਂ ਅਸੀਂ ਕੀਬੋਰਡ ਨੂੰ ਦੇਖੇ ਬਿਨਾਂ ਸਹੀ ਅਤੇ ਤੇਜ਼ ਰਫ਼ਤਾਰ ਨਾਲ ਟਾਈਪਿੰਗ ਕਰ ਸਕਦੇ ਹਾਂ। ਜੇਕਰ ਅਸੀਂ ਸਧਾਰਨ ਸ਼ਬਦਾਂ ਵਿੱਚ ਗੱਲ ਕਰੀਏ ਤੇ ਟੱਚ ਟਾਈਪਿੰਗ ਦਾ ਮਤਲਬ ਹੈ ਕਿ ਅਸੀਂ ਕੀਬੋਰਡ ਤੇ ਜਦੋਂ ਟਾਈਪਿੰਗ ਕਰਨੀ ਹੈ, ਕੀਬੋਰਡ ਨੂੰ ਬਿਨਾਂ ਦੇਖੇ ਟਾਈਪਿੰਗ ਕਰਨੀ ਹੈ ਤੇ ਸਾਡੀਆਂ ਜਿਹੜੀਆਂ ਦਸਾਂ ਦੀ ਦਸਾਂ ਫਿੰਗਰਸ ਹੈਗੀਆਂ, ਦਸਾਂ ਦੀ ਦਸਾਂ ਉਂਗਲਾਂ ਹੈਗੀਆਂ, ਉਹ ਪ੍ਰੋਪਰ ਪੋਜੀਸ਼ਨ ਨਾਲ ਸੈੱਟ ਕਰਕੇ ਟਾਈਪਿੰਗ ਕਰਨੀ ਹੈ, ਤਾਂ ਜੋ ਅਸੀਂ ਫਾਸਟ ਅਤੇ ਸਹੀ ਟਾਈਪਿੰਗ ਕਰ ਸਕੀਏ। ਤੇ ਟੱਚ ਟਾਈਪਿੰਗ ਲਈ ਕਾਫੀ ਜ਼ਿਆਦਾ ਫ੍ਰੀ ਸੌਫਟਵੇਅਰ ਜਿਹੜੇ ਆਨਲਾਈਨ ਗੂਗਲ ਤੇ ਉਪਲਬਧ ਨੇ, ਤੁਸੀਂ ਉਹਨਾਂ ਨੂੰ ਡਾਊਨਲੋਡ ਕਰਕੇ ਟੱਚ ਟਾਈਪਿੰਗ ਸਿੱਖ ਸਕਦੇ ਹੋ। ਨੰਬਰ 2, ਹੋਮ ਰੋ ਉੱਪਰ ਸਾਡੀਆਂ ਉਂਗਲਾਂ ਦੀ ਸਥਿਤੀ ਦਾ ਵਰਣਨ ਕਰੋ। ਹੋਮ ਰੋ ਉੱਪਰ ਸਾਡੀ ਉਂਗਲਾਂ ਦੀ ਸਥਿਤੀ ਹੇਠ ਲਿਖੇ ਅਨੁਸਾਰ ਹੋਣੀ ਚਾਹੀਦੀ ਹੈ। ਹੋਮ ਰੋ ਬਾਰੇ ਦੱਸਣਾ ਚਾਹਾਂਗਾ ਕਿ ਕੀਬੋਰਡ ਦੀ ਜਿਹੜੀ ਸੈਂਟਰ ਵਿੱਚ ਰੋ ਹੁੰਦੀ ਹੈ, ਜਿਹਦੇ ਵਿੱਚ A, S, D, F, G, H, J, K, L button ਹੁੰਦੇ ਨੇ, ਉਸ ਨੂੰ ਹੋਮ ਰੋ ਬੋਲਦੇ ਹੈ। ਉਹ 'ਚ ਸਾਡੀ ਉਂਗਲਾਂ ਪੋਜੀਸ਼ਨ ਕਿੱਦਾਂ ਹੋਏਗੀ? ਸਾਡੇ ਦੋ ਹੱਥੋਂ ਦੇ ਖੱਬਾ ਤੇ ਸੱਜਾ। ਜਿਹੜੀ ਸਾਡੀ ਚੀਚੀ ਉਂਗਲ ਹੈ, ਉਹ ਸਾਡਾ ਚੀਚੀ ਉਂਗਲ A ਤੇ ਹੋਵੇਗੀ, ਰਿੰਗ ਉਂਗਲੀ S ਤੇ, ਮੱਧ ਉਂਗਲੀ D ਤੇ, ਤੇ ਜਿਹੜੀ ਇੰਡੈਕਸ ਫਿੰਗਰ ਹੈ ਉਹ F ਅਤੇ G ਨੂੰ ਟਾਈਪ ਕਰਨ ਲਈ ਵਰਤੀ ਜਾਏਗੀ। ਇਸੇ ਤਰ੍ਹਾਂ ਸੱਜੇ ਹੱਥ ਦੀ ਜਿਹੜੀ ਸਭ ਤੋਂ ਛੋਟੀ ਉਂਗਲ ਹੈ, ਚੀਚੀ ਉਂਗਲ ਜਿਹਨੂੰ ਬੋਲਦੇ ਆ, ਉਹ ਸੈਮੀਕੋਲਨ ਤੇ ਰੱਖਣੀ ਹੈ, ਰਿੰਗ ਉਂਗਲੀ L ਦੇ ਉੱਪਰ, ਮੱਧ ਉਂਗਲੀ K ਦੇ ਉੱਪਰ ਤੇ ਇੰਡੈਕਸ ਉਂਗਲੀ J ਅਤੇ H ਦੋਨਾਂ ਲਈ ਵਰਤੀ ਜਾਵੇਗੀ। ਨੀਚੇ ਦੇਖ ਸਕਦੇ ਹੋ ਕਿ ਪਿਕਚਰ ਤੁਹਾਨੂੰ ਖੱਬੇ ਹੱਥ ਲਈ ਨਜ਼ਰ ਆ ਰਹੀ ਹੈ ਕਿ ਚੀਚੀ ਉਂਗਲ A ਤੇ, ਰਿੰਗ ਫਿੰਗਰ S ਤੇ, ਮਿਡਲ ਫਿੰਗਰ D ਤੇ ਤੇ ਇੰਡੈਕਸ ਉਂਗਲੀ F ਤੇ। ਇਸੇ ਤਰ੍ਹਾਂ ਜੇ ਰਾਈਟ ਹੈਂਡ ਦੀ ਗੱਲ ਕਰੀਏ ਤੇ ਅੰਗੂਠਾ ਜਿਹੜਾ ਥੰਬ, ਮਤਲਬ ਸੱਜੇ ਅਤੇ ਖੱਬੇ ਹੱਥ ਦੋਨਾਂ ਦਾ ਅੰਗੂਠਾ ਜਿਹੜਾ ਉਹ ਸਪੇਸ ਬਾਰ ਤੇ ਆਉਂਦਾ, ਇੰਡੈਕਸ ਉਂਗਲੀ J ਤੇ, ਮਿਡਲ ਫਿੰਗਰ K ਤੇ, ਰਿੰਗ ਫਿੰਗਰ L ਤੇ ਤੇ ਸਭ ਤੋਂ ਛੋਟੀ ਉਂਗਲ ਕੋਲਮ ਜਾਂ ਸੈਮੀਕੋਲਨ ਤੇ।
ਤੇ ਤੁਸੀਂ ਜਦੋਂ ਇਹ ਕੁਐਸਚਨ ਅਟੈਂਪਟ ਕਰਨਾ ਹੈ, ਜਿਹੜਾ ਉੱਪਰ ਨਜ਼ਰ ਆ ਰਿਹਾ, ਤੁਸੀਂ ਇਹ ਆਨਸਰ ਵਿੱਚ ਲਿਖਣਾ ਹੈ। ਨੰਬਰ 3, ਟਾਈਪਿੰਗ ਸਪੀਡ ਨੂੰ ਸੁਧਾਰਨ ਲਈ ਕਿਹੜੇ ਸੁਝਾਅ ਹਨ? ਟਾਈਪਿੰਗ ਸਪੀਡ ਨੂੰ ਸੁਧਾਰਨ ਲਈ ਹੇਠ ਲਿਖੇ ਸੁਝਾਅ ਹਨ। ਨੰਬਰ 1, ਉਂਗਲਾਂ ਦੀ ਸਥਿਤੀ ਹਮੇਸ਼ਾ ਹੋਮ ਰੋ ਉੱਤੇ ਹੋਣੀ ਚਾਹੀਦੀ ਹੈ। ਹੋਮ ਰੋ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਕੀਬੋਰਡ ਦੀ ਜਿਹੜੀ ਸੈਂਟਰ ਵਾਲੀ ਰੋ ਹੁੰਦੀ ਹੈ, ਜਿਸ 'ਚ A, S, D, F, G, H, G, A, K, L button ਹੁੰਦੇ ਨੇ, ਉਸ ਨੂੰ ਹੋਮ ਰੋ ਬੋਲਦੇ ਹੈ। ਨੰਬਰ 2, ਸਾਨੂੰ ਹੋਮ ਰੋ ਪੋਜੀਸ਼ਨ ਤੋਂ ਹੋਰਨਾਂ ਕੀ ਤੱਕ ਪਹੁੰਚ ਕਰਨੀ ਚਾਹੀਦੀ ਹੈ। ਮਤਲਬ ਕਿ ਤੁਸੀਂ ਜਿਹੜੀ ਉਂਗਲਾਂ ਦੀ ਪੋਜੀਸ਼ਨ ਹੈ ਉਹ ਹੋਮ ਰੋ ਤੋਂ ਸੈੱਟ ਕਰਨੀ ਹੈ, ਬਾਅਦ 'ਚੋਂ ਹੋਮ ਰੋ ਤੋਂ ਹੀ ਉੱਪਰ ਨੀਚੇ ਅਸੀਂ ਜਿਹੜੀਆਂ ਫਿੰਗਰਸ ਹੈ ਉਹ ਮੂਵ ਕਰਨੀ ਹੈ ਟਾਈਪਿੰਗ ਕਰਨ ਲਈ। ਨੰਬਰ 3, ਸਾਨੂੰ ਆਪਣਾ ਧਿਆਨ ਰਫਤਾਰ ਨਾਲੋਂ ਸਹੀ ਕੀ ਦਬਾਉਣ ਤੇ ਰੱਖਣਾ ਚਾਹੀਦਾ ਹੈ। ਮਤਲਬ ਸਪੀਡ ਵੱਧਣੀ ਚਾਹੀਦੀ, ਜੋ ਤੁਸੀਂ ਵਰਡ ਟਾਈਪ ਕਰਨੇ ਆ ਉਹ ਵੀ ਸਹੀ ਟਾਈਪ ਹੋਣੇ ਚਾਹੀਦੇ ਨੇ। ਨੰਬਰ 4, ਟਾਈਪ ਕਰਦੇ ਸਮੇਂ ਸਾਨੂੰ ਕੀਬੋਰਡ ਉੱਤੇ ਨਹੀਂ ਦੇਖਣਾ ਚਾਹੀਦਾ। ਮੀਨਸ ਕਿ ਸਾਡੀ ਜਿਹੜੀ ਨਜ਼ਰ ਹੈਗੀ ਹੈ ਉਹ ਮੋਨੀਟਰ ਤੇ ਜਾਂ ਕਾਪੀ ਤੇ ਹੋਣੀ ਚਾਹੀਦੀ ਜਿੱਥੋਂ ਅਸੀਂ ਟਾਈਪ ਕਰਦੇ ਪਏ ਹਾਂ। ਨੰਬਰ 5, ਸਾਨੂੰ ਲਗਾਤਾਰ ਆਰਾਮ ਨਾਲ ਅਤੇ ਸਹੀ ਟਾਈਪ ਕਰਨ ਵੱਲ ਧਿਆਨ ਦੇਣਾ ਚਾਹੀਦਾ ਹੈ। ਅਗਲਾ ਪ੍ਰਸ਼ਨ ਹੈ, ਨੂਮੈਰਿਕ ਕੀਪੈਡ ਨਾਲ ਨੰਬਰ ਟਾਈਪ ਕਰਨ ਲਈ ਕਿਹੜੇ ਹੱਥ ਦੀ ਵਰਤੋਂ ਕੀਤੀ ਜਾਂਦੀ ਹੈ? ਨੂਮੈਰਿਕ ਕੀਪੈਡ ਉੱਪਰ ਉਂਗਲਾਂ ਦੀ ਸਥਿਤੀ ਦਾ ਵਰਣਨ ਵੀ ਕਰੋ। ਨੂਮੈਰਿਕ ਕੀਪੈਡ ਜਿਹੜਾ ਹੈ ਇਹ ਕੀਬੋਰਡ ਦੇ ਸੱਜੇ ਪਾਸੇ ਨਜ਼ਰ ਆਉਂਦਾ ਹੈ ਤੇ ਨੰਬਰ ਟਾਈਪ ਕਰਨ ਲਈ ਵਰਤਿਆ ਜਾਂਦਾ ਹੈ। ਸੋ ਨੂਮੈਰਿਕ ਕੀਪੈਡ ਨਾਲ ਨੰਬਰ ਟਾਈਪ ਕਰਨ ਲਈ ਸੱਜੇ ਹੱਥ ਦੀ ਵਰਤੋਂ ਕੀਤੀ ਜਾਂਦੀ ਹੈ। ਨੂਮੈਰਿਕ ਕੀਪੈਡ ਉੱਪਰ ਉਂਗਲਾਂ ਦੀ ਸਥਿਤੀ ਹੇਠ ਲਿਖੇ ਅਨੁਸਾਰ ਹੈ। ਇਹ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈ ਨੂਮੈਰਿਕ ਕੀਪੈਡ ਹੈ। ਜੇਕਰ ਅੰਗੂਠਾ ਤੁਸੀਂ ਦਬਾਉਂਦੇ ਹੋ, ਅੰਗੂਠਾ ਤੁਹਾਡਾ ਕਿੱਥੇ ਸੈੱਟ ਹੋਏਗਾ? 0 ਤੇ। ਪਹਿਲੀ ਉਂਗਲ ਜਿਹੜੀ ਹੈ ਉਹ 1, 4 ਤੇ 7 ਦੇ ਉੱਪਰ, ਦੂਜੀ ਉਂਗਲ 2, 5 ਅਤੇ 8 ਦੇ ਉੱਪਰ। ਮਤਲਬ ਦੂਜੀ ਉਂਗਲ ਜਿਹੜੀ ਹੈ ਉਹ 2, 5 ਤੇ 8 ਉੱਤੇ ਮੂਵ ਕਰੇਗੀ। ਤੀਜੀ ਉਂਗਲ 3, 6 ਅਤੇ 9 ਦੇ ਉੱਪਰ। ਹੁਣ ਬਚੀ ਤੁਹਾਡੀ ਸਭ ਤੋਂ ਛੋਟੀ ਉਂਗਲ, ਜਿਹਨੂੰ ਚੀਚੀ ਉਂਗਲ ਬੋਲਦੇ ਆ, ਉਹਦੇ ਨਾਲ ਅਸੀਂ ਪਲੱਸ, ਮਾਈਨਸ ਤੇ ਐਂਟਰ ਕੀ ਜਿਹੜੀ ਹੈ ਉਹ ਦਬਾਵਾਂਗੇ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਟਾਈਪਿੰਗ ਕਰਦੇ ਸਮੇਂ ਬੈਠਣ ਦੇ ਸਹੀ ਤਰੀਕੇ ਦਾ ਵਰਣਨ ਕਰੋ। ਟਾਈਪਿੰਗ ਕਰਦੇ ਸਮੇਂ ਬੈਠਣ ਲਈ ਹੇਠ ਲਿਖੀਆਂ ਗੱਲਾਂ ਦਾ ਧਿਆਨ ਰੱਖੋ। ਨੰਬਰ 1, ਸਾਨੂੰ ਬਿਲਕੁਲ ਸਿੱਧੇ ਬੈਠਣਾ ਚਾਹੀਦਾ ਹੈ, ਮਤਲਬ ਕਮਰ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ। ਨੰਬਰ 2, ਸਾਨੂੰ ਕੀਬੋਰਡ ਦੇ ਬਿਲਕੁਲ ਸਾਹਮਣੇ ਬੈਠਣਾ ਚਾਹੀਦਾ ਹੈ। ਨੰਬਰ 3, ਸਾਡੇ ਪੈਰ ਜ਼ਮੀਨ ਉੱਤੇ ਸਿੱਧੇ ਹੋਣੇ ਚਾਹੀਦੇ ਹਨ।
ਨੰਬਰ 4, ਮੋਨੀਟਰ ਸਾਡੀਆਂ ਅੱਖਾਂ ਦੇ ਬਰਾਬਰ ਅਤੇ ਸਾਹਮਣੇ ਹੋਣਾ ਚਾਹੀਦਾ ਹੈ। ਨੰਬਰ 5, ਸਾਡੀ ਨਜ਼ਰ ਮੋਨੀਟਰ ਉੱਤੇ ਹੋਣੀ ਚਾਹੀਦੀ ਹੈ, ਮੀਨਸ ਕਿ ਸਕਰੀਨ ਉੱਤੇ ਹੋਣੀ ਚਾਹੀਦੀ ਹੈ। ਨੰਬਰ 6, ਸਾਨੂੰ ਕੀਜ਼ ਨੂੰ ਜਲਦੀ ਨਾਲ ਦਬਾ ਕੇ ਵਾਪਸ ਹੋਮ ਰੋ ਉੱਤੇ ਆਉਣਾ ਚਾਹੀਦਾ ਹੈ। ਮਤਲਬ ਜਦੋਂ ਟਾਈਪਿੰਗ ਕਰਨੀ ਹੈ, ਤੁਹਾਡੀ ਫਿੰਗਰਸ ਦੀ ਪੋਜੀਸ਼ਨ ਹੋਮ ਰੋ ਤੇ ਹੋਣੀ ਚਾਹੀਦੀ ਹੈ ਤੇ ਜਦੋਂ ਤੁਸੀਂ ਹੋਮ ਰੋ ਤੋਂ ਉੱਪਰ ਜਾਂ ਨੀਚੇ ਜਾਣਾ ਹੈ ਤੇ ਜਲਦੀ ਨਾਲ ਹੀ ਤੁਸੀਂ ਵਾਪਸ ਹੋਮ ਰੋ ਤੇ ਆ ਜਾਂਦੇ। ਨੰਬਰ 2, ਹੇਠਾਂ ਦਿੱਤੀਆਂ ਕੀਜ਼ ਦਾ ਵਰਣਨ ਕਰੋ। ਐਂਟਰ ਕੀ, ਬੈਕਸਪੇਸ ਕੀ ਤੇ ਸ਼ਿਫਟ ਕੀ। ਤੁਹਾਨੂੰ ਪਹਿਲਾਂ ਕੀਬੋਰਡ ਬਾਰੇ ਦੱਸਣਾ ਚਾਹਾਂਗਾ, ਐਂਟਰ, ਬੈਕਸਪੇਸ, ਸ਼ਿਫਟ ਕੀ ਕਿੱਥੇ ਹੁੰਦੀਆਂ ਨੇ। ਇਹ ਜਿਹੜੀ ਕੀ ਤੁਹਾਨੂੰ ਨਜ਼ਰ ਆ ਰਹੀ ਹੈ, ਇਸ ਨੂੰ ਐਂਟਰ ਕੀ ਬੋਲਦੇ ਹੈ। ਐਂਟਰ ਕੀ ਕਰਜ਼ਰ ਨੂੰ ਨੈਕਸਟ ਲਾਈਨ ਤੇ ਲੈ ਕੇ ਜਾਣ ਲਈ ਵਰਤੀ ਜਾਂਦੀ ਹੈ। ਇਹ ਕੀ ਤੁਸੀਂ ਦੇਖਦੇ ਪਏ ਹੋ, ਇਸ ਨੂੰ ਬੈਕਸਪੇਸ ਬੋਲਦੇ ਹੈ। ਬੈਕਸਪੇਸ ਦਾ ਕੰਮ ਹੁੰਦਾ ਹੈ ਜੇਕਰ ਤੁਸੀਂ ਕੋਈ ਅੱਖਰ ਡਿਲੀਟ ਕਰਨਾ ਹੋਵੇ। ਤੇ ਇਹ ਜਿਹੜੀ ਕੀ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਦੋਨੋਂ ਸ਼ਿਫਟ ਕੀਜ਼ ਨੇ। ਸ਼ਿਫਟ ਕੀ ਦੋਨੋਂ ਸਾਈਡ ਨਜ਼ਰ ਆਉਂਦੀਆਂ ਨੇ। ਸ਼ਿਫਟ ਕੀ ਨਾਲ ਅਸੀਂ ਛੋਟਾ ਅੱਖਰ ਵੱਡਾ ਕਰ ਸਕਦੇ, ਵੱਡਾ ਅੱਖਰ ਛੋਟਾ ਕਰ ਸਕਦੇ ਹਾਂ। ਇਸ ਤੋਂ ਇਲਾਵਾ ਇਹ ਜਿਹੜੇ ਤੁਹਾਨੂੰ ਨੰਬਰ ਨਜ਼ਰ ਆ ਰਹੇ ਹੈ, ਇਹਨਾਂ ਦੇ ਉੱਪਰ ਜਿਹੜਾ ਸਿੰਬਲ ਨਜ਼ਰ ਆ ਰਹੇ ਹੈ, ਇਹ ਸ਼ਿਫਟ ਕੀ ਦਬਾ ਕੇ ਪ੍ਰੈਸ ਹੁੰਦੇ ਨੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਂਟਰ ਕੀ ਦਾ। ਐਂਟਰ ਕੀ, ਇਹ ਕੀ ਨਵੀਂ ਲਾਈਨ ਤੇ ਜਾਣ ਲਈ ਵਰਤੀ ਜਾਂਦੀ ਹੈ। ਐਂਟਰ ਕੀ ਦਬਾਉਣ ਲਈ ਅਸੀਂ ਸੱਜੇ ਹੱਥ ਦੀ ਸਭ ਤੋਂ ਛੋਟੀ ਉਂਗਲੀ ਦੀ ਵਰਤੋਂ ਕਰਦੇ ਹਾਂ, ਮਤਲਬ ਚੀਚੀ ਉਂਗਲ ਦੀ ਵਰਤੋਂ ਕਰਦੇ ਹਾਂ। ਨੰਬਰ 2, ਬੈਕਸਪੇਸ ਕੀ। ਇਹ ਕੀ ਖੱਬੇ ਪਾਸੇ ਤੋਂ ਇੱਕ ਅੱਖਰ ਮਿਟਾਉਣ ਲਈ ਵਰਤੀ ਜਾਂਦੀ ਹੈ। ਜੇਕਰ ਆਪਾਂ ਕੀਬੋਰਡ ਦੇ ਖੱਬੇ ਪਾਸਿਓਂ ਕੋਈ ਅੱਖਰ ਮਿਟਾਉਣਾ ਹੋਵੇ, ਉਹਦੇ ਲਈ ਇਹ ਕੀ ਵਰਤੀ ਜਾਂਦੀ ਹੈ। ਇਸ ਲਈ ਅਸੀਂ ਆਪਣੇ ਸੱਜੇ ਹੱਥ ਦੀ ਸਭ ਤੋਂ ਛੋਟੀ ਉਂਗਲੀ ਦੀ ਵਰਤੋਂ ਕਰਦੇ ਹਾਂ। ਨੰਬਰ 3, ਸ਼ਿਫਟ ਕੀ। ਇਹ ਕੀ ਕੀਬੋਰਡ ਦੇ ਦੋਵੇਂ ਪਾਸੇ ਲੱਗੀ ਹੁੰਦੀ ਹੈ। ਇਹ ਵੱਡੇ ਅੱਖਰ ਲਿਖਣ ਜਾਂ ਕਿਸੇ ਕੀ ਉੱਪਰ ਛਪਿਆ ਉੱਪਰਲਾ ਚਿੰਨ੍ਹ ਟਾਈਪ ਕਰਨ ਲਈ ਵਰਤੀ ਜਾਂਦੀ ਹੈ। ਸ਼ਿਫਟ ਕੀ ਦਬਾਉਣ ਲਈ ਅਸੀਂ ਸਭ ਤੋਂ ਛੋਟੀ ਉਂਗਲੀ ਦੀ ਵਰਤੋਂ ਕਰਦੇ ਹਾਂ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।